ਵਸਤਰ ਪਹਿਨਾਰ ਕਰ ਖਾਰਿਆਂ ਪਰ ਬਾਬਾ ਨਾਨਕ ਜੀ ਪਾਸ ਲਿਆ ਕਰ ਬਿਠਾਇਆ। ਬਜੰਤਰ ਵੱਜਦੇ ਹੈ, ਜੈ ਜੈਕਾਰ ਹੋ ਰਹੀ ਹੈ। ਪੰਜ ਘੜੀਆਂ ਰਾਤ ਰਹਿੰਦੀ ਲਾਵਾਂ ਲੱਗੀਆਂ ਹੋਣ। ਸੁਲੱਖਣੀ ਦੀ ਮਾਤਾ ਚੰਦੋ ਰਾਣੀ ਸੀ ਉਹਦਾ ਨਾਮ, ਤੇ ਮੂਲਾ ਚੌਧਰੀ ਇਹ ਪਟਵਾਰ ਇਹ ਵੀ ਪਟ ਪਟਵਾਰੀਆਂ ਦਾ ਪਰਿਵਾਰ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਦੇਖਿਆ ਅੱਗ ਦੇ ਅੱਗ, ਦੇਖੋ ਗੁਰੂ ਨਾਨਕ ਦੇਵ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਪੰਜ ਪਾਤਸ਼ਾਹੀਆਂ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ। ਇਹ ਉਸ ਟਾਈਮ ਪੰਜ ਬਾਅਦ ਵਿੱਚ ਤਿਆਰ ਹੋਈ ਹੈ, ਪੰਜ ਪਾਤਸ਼ਾਹੀਆਂ ਤੋਂ ਬਾਅਦ। ਤੇ ਹੁਣ ਦੇਖੋ ਗੁਰੂ ਨਾਨਕ ਦੇਵ ਜੀ ਕਿਸ ਤਰ੍ਹਾਂ ਲਾਵਾਂ ਲੈਣਗੇ। ਗੁਰੂ ਨਾਨਕ ਦੇਵ ਜੀ ਨੇ ਦੇਖਿਆ, ਉਹਨਾਂ ਨੇ ਅੱਗ ਬਾਲੀ, ਅੱਗ ਦੇ ਆਲੇ ਦੁਆਲੇ ਤੁਸੀਂ ਸ਼ੁਰੂ ਕਰੋ ਲਾਵਾਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੇਰਾ ਇਸ਼ਟ ਦੇਵਤਾ ਅੱਗ ਨਹੀਂ। ਉਹ ਕਹਿੰਦੇ ਮੈਂ ਮੇਰਾ ਇਸ਼ਟ ਏਕ ਓੰਕਾਰ ਹੈ, ਏਕ ਓੰਕਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀ ਕੀਤਾ, ਇੱਕ ਸੋਹਣਾ ਜਿਹਾ ਪੀੜ੍ਹਾ ਲਿਆ। ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਪੀੜ੍ਹੇ ਪਰ ਵਿਛਾਈ ਕਰਾਈ, ਵਿਛਾਈ ਕਰਾ ਕਰ ਪੀੜ੍ਹੇ ਪਰ ਮੂਲ ਮੰਤਰ ਪਹਿਲਾਂ ਗੁਰੂ ਨਾਨਕ ਵਾਹਿਗੁਰੂ ਪਰਮਾਤਮਾ ਨੇ ਉਹਨਾਂ ਨੇ ਏਕਮਕਾਰ ਤੋਂ ਲੈ ਕੇ ਸਾਨੂੰ ਗੁਰਪ੍ਰਸਾਦ ਤੀਕਰ ਸਾਨੂੰ ਮੂਲ ਮੰਤਰ ਦਾ ਦਿੱਤਾ ਹੈ, ਦੇਣੀ ਦਿੱਤੀ ਹੈ। ਫਿਰ ਗੁਰੂ ਨਾਨਕ ਦੇਵ ਜੀ ਨੇ ਗੁਰਪ੍ਰਸਾਦ ਨਾਨਕ ਹੋਸੀ ਵੀ ਸੱਚ ਤੀਕਰ ਉਚਾਰਿਆ ਹੈ ਮੰਤਰ। ਇਹ ਮੰਤਰ ਬਹੁਤ ਤਾਕਤ ਵਾਲਾ ਹੈ, ਬੜਾ ਗੁਰੂ ਨਾਨਕ ਦੇਵ ਜੀ ਨੇ ਉਸ ਪਾਰ ਬ੍ਰਹਮ ਦਾ ਮੰਤਰ ਹੈ, ਉਸ ਵਾਹਿਗੁਰੂ ਦਾ ਇਸ਼ਟ ਹੈ। ਕਹਿੰਦੇ ਮੈਂ ਏਕਮਕਾਰ ਮੇਰਾ ਇਸ਼ਟ ਹੈ, ਮੈਂ ਜਿਹੜੀਆਂ ਲਾਵਾਂ ਲੈਣੀਆਂ ਨੇ, ਪੱਟੀ ਉੱਤੇ ਮੂਲ ਮੰਤਰ ਲਿਖਿਆ, ਪੱਟੀ ਨੂੰ ਸੋਹਣੇ ਜਿਹੇ ਸਿੰਘਾਸਨ ਪੀੜ੍ਹੇ ਦੇ ਉੱਤੇ ਰੱਖ ਦਿੱਤੀ। ਉਸ ਪੀ ਪੀੜ੍ਹੇ ਦੇ ਆਲੇ ਦੁਆਲੇ ਲਾਵਾਂ ਹੋਈਆਂ ਚਾਰ। ਇਹ ਰਸਮ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ। ਫਿਰ ਇੱਕ ਥੋੜ੍ਹੀ ਸ਼ੋਰਟਕੱਟ ਹੈ ਵਿੱਚ, ਜਦੋਂ ਇਹ ਤਿਆਰ ਹੋ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੰਝ ਸਜੀ ਆ ਰਹੀ ਸੀ, ਰਸਤੇ ਵਿੱਚ ਇੱਕ ਨਦੀ ਪੈਂਦੀ ਸੀ, ਇੱਕ ਨਦੀ ਪੈਂਦੀ ਸੀ। ਗੁਰੂ ਨਾਨਕ ਦੇਵ ਜੀ ਨੂੰ ਵਾਹਨ ਤੋਂ ਉਤਾਰਿਆ ਤੇ ਇੱਕ ਬੇੜੀ ਦੇ ਮਲਾਹ ਨੂੰ ਕਿਹਾ ਕਿ ਇਹਨਾਂ ਨੂੰ ਬਿਠਾ ਲਓ। ਬੇੜੀ ਦੇ ਗੁਰੂ ਨਾਨਕ ਦੇਵ ਜੀ ਨੇ ਸਿਹਰਾ ਬੰਨਿਆ ਹੋਇਆ ਸੀ, ਬੇੜੀ ਦੇ ਵਿੱਚ ਬਿਠਾਇਆ ਤੇ ਵਾਹਨ ਵਾਲਾ ਬਾਰ-ਬਾਰ ਦੇਖੇ ਗੁਰੂ ਨਾਨਕ ਦੇਵ ਜੀ ਨੂੰ। ਉਹਦਾ ਮਨ ਅੰਦਰੋਂ ਤੜਫੇ, ਮੈਂ ਕਿਸ ਤਰ੍ਹਾਂ ਇਹਨਾਂ ਦਾ ਦਰਸ਼ਨ ਦੀਦਾਰੇ ਕਰਾਂ।
ਕਿਸ ਤਰ੍ਹਾਂ ਉਹਦਾ ਮਨ ਅੰਦਰੋਂ ਅੰਦਰ ਤੜਫਦਾ ਰਿਹਾ, ਬਾਰ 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 ਦੇਖੇ, ਬਾਰ ਬਾਰ ਦੇਖੇ। ਅੱਗੇ ਸਿਹਰਾ ਸੀ, ਕਿਸ ਤਰ੍ਹਾਂ ਦੀਦਾਰੇ ਕਰੇ। ਜਦੋਂ ਨਾ ਜਦੋਂ ਨਦੀ ਪਾਰ ਹੋਈ ਤੇ ਗੁਰੂ ਨਾਨਕ ਦੇਵ ਜੀ ਨੂੰ ਉਤਾਰਿਆ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਉਤਾਰਿਆ ਗਿਆ ਤੇ ਭਾਈ ਜੈਰਾਮ ਨੇ ਪੈਸੇ ਦਿੱਤੇ ਤੇ ਮਹਿਤਾ ਕਲਿਆਣ ਜੀ ਨੇ ਕਿਹਾ, ਤੁਸੀਂ ਨਾ ਦਿਓ, ਮੈਂ ਦੇਣ ਲੱਗਾ ਵਾਂ, ਕੋਈ ਨਹੀਂ। ਫਿਰ ਉਹਨਾਂ ਨੇ ਦੇਣ ਨਹੀਂ ਦਿੱਤੇ। ਜੀਜਾ ਜੈਰਾਮ ਜੀ ਨੇ ਪੈਸੇ ਉਹਨੂੰ ਦੇਣ ਲੱਗੇ ਬੇੜੀ ਵਾਲੇ ਨੂੰ, ਬੇੜੀ ਵਾਲੇ ਨੇ ਪੈਸੇ ਨਹੀਂ ਲਏ। ਕਹਿੰਦੇ, ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ। ਉਹ ਕਹਿੰਦੇ, ਤੂੰ ਆਪਣੇ ਬਾਲ ਬੱਚੇ ਨਹੀਂ ਪਾਲਣੇ, ਪੈਸੇ ਨਹੀਂ ਲੈਣੇ, ਕਿਉਂ ਨਹੀਂ ਲੈਣੇ? ਉਹ ਕਹਿੰਦੇ, ਮੈਂ ਪੈਸੇ ਤੁਹਾਡੇ ਕੋਲ ਲੈਣੇ ਹੀ ਨਹੀਂ। ਕਹਿੰਦੀ ਬਾਕੀ, ਉਹ ਕਹਿਣ ਲੱਗਾ, ਬਾਕੀ ਸਾਰਿਆਂ ਕੋਲੋਂ ਲੈਂਦਾ ਹਾਂ। ਕਹਿੰਦੇ, ਮੇਰੇ ਮਨ ਅੰਦਰ ਇੱਕ ਠੰਡ ਜਿਹੀ ਪੈ ਗਈ ਹੈ, ਜਦੋਂ ਦਾ ਗੁਰੂ ਨਾਨਕ ਦੇਵ ਜੀ ਮੇਰੀ ਬੇੜੀ 'ਚ ਬੈਠੇ ਨੇ, ਮੇਰੇ ਅੰਦਰ ਠੰਡਾ ਠੰਡ ਵਰਤ ਗਈ ਹੈ। ਕਹਿੰਦੇ, ਇਹਦੇ ਬਦਲੇ ਮੈਨੂੰ ਸਿਰਫ ਮੈਂ ਤੁਹਾਡੇ ਕੋਲੋਂ ਇੱਕ ਇਹਨਾਂ ਦੇ ਦੀਦਾਰ ਮੰਗਦਾ ਹਾਂ, ਇੱਕ ਝਲਕ। ਕਹਿੰਦੇ, ਮੈਨੂੰ ਪੈਸਿਆਂ ਦੇ ਬਦਲੇ ਇੱਕ ਝਲਕ ਦਿਖਾ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੇ ਜਾਣੀ ਜਾਣ ਸਨ, ਉਹ ਦੇਖ ਰਹੇ ਸਨ। ਫਿਰ ਉਹਨਾਂ ਨੇ ਸਿਹਰਾ ਉੱਪਰ ਕੀਤਾ, ਜਦੋਂ ਝਲਕ ਦਿਖਾਈ, ਜਦੋਂ ਝਲਕ ਦਿਖਾਈ ਤੇ ਉਹਦੇ ਕਪਾਟ ਹੀ ਖੁੱਲ੍ਹ ਗਏ।
ਕੁਛ ਨਹੀਂ, ਵੈਸੇ ਹੀ ਕਰ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬ੍ਰਹਮ ਉਹਨੂੰ ਬ੍ਰਹਮ ਦੇ ਨਾਲ ਜੋੜ ਦਿੱਤਾ, ਨਦਰੋ ਨਦਰੀ ਨਿਹਾਲ ਕਰ ਦਿੱਤਾ ਗੁਰੂ ਨਾਨਕ ਦੇਵ ਜੀ ਨੇ ਆਪਣੀ ਨਜ਼ਰ ਨਾਲ। ਦੇਖੋ, ਧੰਨ ਹਨ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ, ਨਦਰੋ ਨਦਰੀ ਨਿਹਾਲ ਕਰ ਦਿੱਤਾ। ਇਸ ਤਰ੍ਹਾਂ ਜਦੋਂ ਲਾਵਾਂ ਹੋਣ ਲੱਗੀਆਂ, ਬ੍ਰਹਮ ਜਿਹੜੇ ਬ੍ਰਾਹਮਣ ਸਨ, ਬ੍ਰਾਹਮਣ ਬੜੇ ਛਿੱਤੇ ਪੈ ਗਏ, ਕਿਉਂਕਿ ਉਹਨਾਂ ਦੀ ਨੀਤੀ ਤੋਂ ਉਲਟ ਹੋ ਗਿਆ। ਗੁਰੂ ਨਾਨਕ ਦੇਵ ਜੀ ਨੇ ਅੱਗ ਦੇ ਦੁਆਲੇ ਲਾਵਾਂ ਨਹੀਂ ਲਈਆਂ। ਇਹਨਾਂ ਨੇ ਲਾਵਾਂ ਜਿਹੜੀਆਂ ਨੇ ਮੂਲ ਮੰਤਰ ਦੇ ਆਲੇ ਦੁਆਲੇ ਸਾਰੇ ਦੇਖ ਕੇ ਭੈਭੀਤ ਸਨ। ਜਿਹਨੇ ਹਰਦਿਆਲ ਜਿਹਨੇ ਜਨੇਊ ਪਵਾਇਆ ਸੀ, ਉਹ ਵੀ ਪਹੁੰਚਿਆ ਹੋਇਆ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਂਹ ਪਿੱਛੇ ਕਰ ਲਈ ਸੀ, ਉਹਨਾਂ ਨੇ ਜਨੇਊ ਪਾਉਣ ਤੋਂ ਰੋਕ ਦਿੱਤਾ ਸੀ। ਦੇਖੋ, ਗੁਰੂ ਨਾਨਕ ਦੇਵ ਜੀ ਮਹਾਰਾਜ, ਹਰਦਿਆਲ ਪੰਡਤ ਜਨੇਊ ਪਾਉਂਦਾ ਹੈ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਜਨੇਊ ਤੋਂ ਖਿਲਾਫ ਹਨ ਕਿ ਇਹ ਤੰਦ ਜਿਹੜੀ ਹੈ ਕੱਚੀ ਹੈ, ਇਹ ਟੁੱਟ ਜਾਏਗੀ, ਇਹਨੂੰ ਮੈਲ ਲੱਗ ਜਾਏਗੀ। ਮੈਂ ਤਾਂ ਪੱਕਾ ਜਨੇਊ, ਉਸ ਵਾਹਿਗੁਰੂ ਦਾ ਨਾਮ ਪੱਕਾ ਹੈ, ਸ਼ਬਦ ਪੱਕਾ ਹੈ, ਇਹ ਤੇ ਚਾਰ ਦਿਨ ਹੈ, ਗਲ ਜਾਏਗਾ, ਪੱਟ ਜਾਏਗਾ। ਉਹਨਾਂ ਨੇ ਜਨੇਊ ਪਾਉਣਾ ਇਨਕਾਰ ਕੀਤਾ। ਇਹ ਉਧਰ ਗੁਰੂ ਤੇਗ ਬਹਾਦਰ ਮਹਾਰਾਜ ਮੇਰੇ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਦੇਖੋ, ਔਰੰਗਜ਼ੇਬ ਜੋ ਜੰਜੂ ਲਾਉਂਦਾ ਸੀ, ਉਹਨਾਂ ਦੇ ਜੰਜੂ ਦੀ ਖਾਤਰ, ਜੰਜੂਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਉਹਨਾਂ ਦੇ ਜਨੇਊਆਂ ਨੂੰ ਬਚਾਇਆ, ਜਨੇਊ ਨੂੰ ਉਹਨਾਂ ਨੇ ਉਹਨਾਂ ਦੀ ਰੱਖਿਆ ਕੀਤੀ, ਕਿਉਂਕਿ ਉਹ ਧਰਮ ਦੇ ਬਰਖਲਾਫ ਨਹੀਂ ਸਨ। ਉਹਨਾਂ ਨੇ ਉਹਨਾਂ ਦਾ ਧਰਮ ਬਚਾਇਆ। ਧੰਨ ਹਨ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਉਹਨਾਂ ਦੀ ਮਹਿਮਾ, ਜਿਹੜੀ ਸਾਡੀ ਜੀਭ ਹੈ ਇੱਕ ਇੱਕ ਹੈ, ਉਹ ਕਥਨ ਨਹੀਂ ਕਰ ਸਕਦੇ। ਆਹ ਸੁਲਤਾਨਪੁਰ ਤੋਂ ਜੰਝ ਢੁੱਕੀ, ਸਾਰੇ ਸੱਜ ਧੱਜ ਕੇ ਬਾਂਡੇ।